ਪੂਰੀ ਦੁਨੀਆ ਦੇ ਵਿੱਚ ਇਸ ਸਮੇਂ Valentine's week ਮਨਾਇਆ ਜਾ ਰਿਹਾ ਹੈ, ਜਾਣੀ ਕਿ ਪ੍ਰੇਮੀ ਜੋੜਿਆਂ ਦਾ ਮਨ ਭਾਉਂਦਾ ਹਫ਼ਤਾ, ਤੇ ਇਸ ਦੀ ਸ਼ੁਰੂਆਤ 7 ਫਰਵਰੀ ਤੋਂ ਜਾਣੀ ਕਿ ਰੋਜ਼ ਡੇ ਵਾਲੇ ਦਿਨ ਤੋਂ ਹੋ ਚੁੱਕੀ ਹੈ। ਪਰ ਜੇਕਰ ਤੁਹਾਡਾ ਦਿਲ ਟੁੱਟਿਆ ਹੋਇਆ ਹੈ ਜਾਂ ਫਿਰ ਤੁਹਾਡੀ ਕੋਈ ਸਹੇਲੀ ਨਹੀਂ ਹੈ ਤਾਂ ਉਦਾਸ ਹੋਣ ਦੀ ਲੋੜ ਨਹੀਂ, ਕਿਉਂਕਿ ਆਹ ਦੁਕਾਨਦਾਰ ਨੇ ਤੁਹਾਡੇ Valentine's week ਨੂੰ ਵਧੀਆ ਬਣਾਉਣ ਦਾ ਖਾਸ ਪ੍ਰਬੰਧ ਕਰ ਦਿੱਤਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਉਹ ਕਿਵੇਂ, ਤਾਂ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਵੇਂ। ਦਰਅਸਲ ਇਸ ਦੁਕਾਨਦਾਰ ਦੇ ਵੱਲੋਂ ਸਪੈਸ਼ਲ momo's ਬਣਾਏ ਜਾ ਰਹੇ ਨੇ। ਦੱਸ ਦਈਏ ਕਿ ਇਸ ਦੁਕਾਨਦਾਰ ਦੇ ਵੱਲੋਂ ਗੁਲਾਬ momo's ਬਣਾਏ ਜਾ ਰਹੇ ਨੇ, ਜੋ ਕਿ ਪ੍ਰੇਮੀ ਜੋੜਿਆਂ ਤੇ ਦਿਲ ਟੁੱਟੇ ਆਸ਼ਿਕਾਂ ਨੂੰ ਵੀ ਖੂਬ ਪਸੰਦ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਆ ਨੌਜਵਾਨ ਗੁਲਾਬ ਵਾਲੇ momo's ਦਾ ਆਨੰਦ ਮਾਣ ਰਹੇ ਨੇ। ਦੱਸ ਦਈਏ ਇਹ ਤਸਵੀਰਾਂ ਭਵਾਨੀਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਦੁਕਾਨਦਾਰ ਦੇ ਵੱਲੋਂ Valentine's week ਮੌਕੇ ਸਪੈਸ਼ਲ momo's ਬਣਾਏ ਜਾ ਰਹੇ ਨੇ ਤੇ ਆਸ-ਪਾਸ ਦੇ ਲੋਕ ਇਸ ਨੂੰ ਜਿੱਥੇ ਪਸੰਦ ਕਰ ਰਹੇ ਨੇ, ਉੱਥੇ ਹੀ ਦੂਜੇ ਸ਼ਹਿਰਾਂ ਤੋਂ ਵੀ ਆ ਕੇ ਲੋਕ ਇਹਨਾਂ momo's ਦਾ ਸਵਾਦ ਚੱਖ ਰਹੇ ਨੇ। ਤਾਂ ਆਓ ਫਿਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ ਦੁਕਾਨ ਤੇ ਬੈਠੇ ਮੁੰਡਿਆਂ ਦੇ ਦਿਲ ਦੀ ਗੱਲ।
ਆਏ ਹਾਏ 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 ਬਾਈ, ਰੂਹ ਖੁਸ਼ ਹੋ ਗਈ ਯਾਰ, ਸੱਚੀ ਯਾਰ। ਆਹ ਰੋਜ਼ ਡੇ ਵਾਲਾ ਦਿਨ ਨਾ ਤੁਹਾਨੇ ਰੋਜ਼ ਵਾਲੇ momo's ਬਣਾ ਕੇ ਰੂਹ ਖੁਸ਼ ਕਰਤੀ ਯਾਰ, ਸਹੁੰ ਲੱਗੇ ਯਾਰ ਬਾਬੇ।
सर, आज रोज डे है, लोगों की डिमांड थी कि कोई ਨਵੀਂ आइटम तैयार करो, इसलिए हमने गुलाब momo's तैयार किए। सर, इसमें सीक्रेट है, मतलब बता नहीं सकते। लोगों को बहुत पसंद आ रहे हैं ये। ਜਿਹੜੇ जुड़वा हैं, मतलब हाँ, वाइफ ਤੇ ਹਸਬੈਂਡ, वो लोग बहुत पसंद कर रहे हैं। ये सर 14 तारीख तक चलेंगे। लोग स्पेशल आ रहे हैं, पटियाले से आ रहे हैं, इधर आ रहे हैं, मानसा, संगरूर। सर, ये 60 रुपए की प्लेट है, इसमें चार पीस हैं।
ਮੈਂ ਕਹਿਣਾ ਵੀਰੇ ਯਾਰ, ਪੋਸਟਰ ਵੇਖਿਆ ਸੀ ਵੀਰੇ ਆਪਾਂ ਨੇ।
ਠੀਕ ਹੈ।
ਤੇ ਸਹੇਲੀ ਤਾਂ ਕੋਈ ਹੈਗੀ ਨਹੀਂ ਤੀ, ਤੇ ਫਿਰ ਇੱਥੇ ਰੋਜ਼ ਡੇ ਮਨਾਉਣ ਆ ਗਏ ਆਪਾਂ momo's ਨਾਲ।
ਅੱਛਾ।
ਵਧੀਆ ਲੱਗਿਆ, momo's ਜੀ ਬਹੁਤ ਟੇਸਟੀ ਨੇ ਰੋਜ਼ ਵੀ।
ਜ਼ਾਇਕਾ ਲਿਆ ਤੁਸੀਂ momo's ਦਾ?
ਹਾਂ ਹਾਂ ਵੀਰੇ, ਬਹੁਤ ਟੇਸਟੀ momo's ਨੇ। ਹਾਂ ਹਾਂਜੀ।
ਅੱਛਾ, ਅੱਛਾ।
ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਤਾਂ, ਇਹਨਾਂ ਨਾਲ ਹੀ ਰੂਹ ਖੁਸ਼ ਹੋ ਗਈ ਆਪਣੀ ਤਾਂ।
ਕਿੱਥੋਂ ਆਏ ਹੋ ਭਾਜੀ?
ਮੇਰਾ ਪਿੰਡ ਬਿਜਲਪੁਰਾ ਵੀਰੇ ਮੇਰਾ, ਲੋਕਲ ਭਵਾਨੀਗੜ੍ਹ, ਵੈਸੇ ਨਾਨਕੇ ਰਹਿੰਦਾ ਮੈਂ। ਟੇਸਟ ਬਹੁਤ ਘੈਂਟ ਆ ਵੀਰੇ ਯਾਰ। ਹੁਣ ਤਾਂ ਟੇਸਟਾਂ ਨਾਲ ਹੀ ਟਾਈਮ ਪਾਸ ਕਰਿਆ, ਫਿਰ ਹੁਣ ਕਰਨਾ ਵੀ ਕੀ ਆਪਾਂ ਨੇ।
ਤਾਂ ਰੋਜ਼ ਡੇ ਨੂੰ ਇੱਕ ਸਪੈਸ਼ਲ ਦਿਨ ਦੀ ਤਰ੍ਹਾਂ ਮਨਾ ਰਹੇ ਹੋ ਤੁਸੀਂ ਅੱਜ?
ਹਾਂ, ਰੋਜ਼ ਡੇ ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਆਪਾਂ। ਹੁਣ ਸਹੇਲੀ ਤਾਂ ਹੈ ਨਹੀਂ ਕੋਈ, ਆਹੀ ਕੁਝ ਕਰਨਾ ਆਪਾਂ ਨੇ, ਹੋਰ ਤਾਂ ਕੀ ਆ।
ਜੀ, ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਗੌਰਵ ਹੈ, ਮੈਂ ਪਟਿਆਲੇ ਤੋਂ ਆਇਆ ਇੱਥੇ ਸਪੈਸ਼ਲ। ਮੈਨੇ ਇਹਨਾਂ ਦੀ ਪੋਸਟਰ ਦੇਖਿਆ ਸੀਗਾ ਵੀਰੇ, ਆਪਣੇ ਫਰੈਂਡ ਵੀ ਖਾ ਕੇ ਗਏ ਨੇ ਇੱਥੇ momo's ਵਗੈਰਾ। ਇਹਨਾਂ ਦੇ Rose ਵਾਲੇ momo's ਬਹੁਤ ਟੇਸਟੀ ਨੇ ਵੀਰੇ ਸੱਚੀ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ, ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ। ਜਿਨ੍ਹਾਂ ਦੀ ਸਹੇਲੀਆਂ ਨਹੀਂ ਹੈਗੀਆਂ, ਉਹ ਵੀ ਆ ਕੇ ਖਾਣ momo's ਇਹਨਾਂ ਦੇ ਇੱਕ ਵਾਰ। ਇਹਨਾਂ ਦੇ momo's ਸੱਚੀ ਬਾਈ ਬਹੁਤ ਟੇਸਟੀ ਨੇ।
ਤਾਂ ਕਿੱਥੇ ਦੁਕਾਨ ਕਿੱਥੇ?
ਇਹ ਵੀਰੇ ਬਲਿਆਰ ਰੋਡ ਤੇ ਦੁਕਾਨ ਆ, ਸ਼ਿਵਮ ਯਾਦਵ momo's ਦੀ ਨਾਮ ਤੇ।
ਤਾਂ ਦੇਖ ਕੇ, ਸਜਾਵਟ ਦੇਖ ਕੇ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ ਸਜਾਵਟ ਦੇਖ ਕੇ। ਇਹਨਾਂ ਨੇ ਵਧੀਆ ਸਿਸਟਮ ਨਾਲ ਰੱਖੇ ਹੋਏ ਨੇ momo's ਜੀ ਬਹੁਤ।
ਖੁਸ਼ ਹੁੰਦੀ ਹੈ ਰੂਹ ਅੱਜ?
ਹਾਂ ਵੀਰੇ, ਰੂਹ ਪੂਰੀ ਖੁਸ਼ ਹੋ ਰਹੀ ਹੈ ਜੀ ਅੱਜ ਇਹਨਾਂ ਨੂੰ ਦੇਖ ਕੇ ਮੋਮੋਜ਼ਾਂ ਨੂੰ। ਬਸ ਜੀ ਲੱਗਿਆ ਪਿਆ ਬਸ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਜਾਂ ਸਹੇਲੀ ਨਹੀਂ ਹੈਗੀ, ਉਹ ਵੀ ਆਹ ਮੋਮੋਜ਼ਾਂ ਨਾਲ ਆ ਕੇ ਟਾਈਮ ਪਾਸ ਕਰੋ।
momo's ਖਾ ਲਏ ਤੁਸੀਂ ਹੁਣ ਤੱਕ?
ਮੈਂ ਵੀਰੇ ਫੁੱਲ ਪਲੇਟ ਖਾ ਲਈ ਹੁਣ ਤੱਕ, ਦੂਜੀ ਪਲੇਟ ਦੇਣ ਆ ਰਹੇ ਨੇ ਜੀ ਹੁਣ ਉਹ।
ਅੱਛਾ, ਠੀਕ ਹੈ।